ਜੀ ਮਿੱਤਰੋ, ਪਿੰਡ ਸੁਖਾਨੰਦ ਖੜੇ ਆ, ਤੁਹਾਡੇ ਵਾਸਤੇ ਤਿੰਨ ਟਰੈਕਟਰ ਲੈ ਕੇ ਆਏ ਆ ਜੀ, ਦੋ ਅਰਜਨ ਤੇ ਇੱਕ ਫਾਰਮ 60। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਹੋਰ ਠੀਕ ਆ ਜੀ?
ਵਧੀਆ ਜੀ ਵਧੀਆ। ਸਭ ਤੋਂ ਪਹਿਲਾਂ ਬਾਈ, ਜਿਹੜਾ ਇਹ ਅਰਜਨ 605 ਆ, ਇਹ ਮਾਡਲ ਕਿਹੜਾ?
ਇਹ 2012 ਮਾਡਲ ਆ ਵੀਰੇ।
ਠੀਕ ਆ, 2000 ਤੇ 12 ਮਾਡਲ ਆ, ਨੰਬਰ?
ਹਾਂ, 12 ਮਾਡਲ, 555 ਅਰਜਨ ਆ ਬਾਈ।
ਠੀਕ ਆ ਬਾਈ।
ਤੇ ਲੁਧਿਆਣੇ ਦਾ ਨੰਬਰ ਹੈ ਜੀ, PV 010 ਲੁਧਿਆਣੇ ਦਾ।
ਠੀਕ ਆ ਬਾਈ।
ਹਾਂ, ਪ੍ਰੂਫ ਵਗੈਰਾ ਮਿਲੂਗਾ ਜਿਨ੍ਹਾਂ ਦੇ ਨਾਂ ਟਰੈਕਟਰ ਬਾਈਆਂ ਦੇ ਇਹ।
ਵੀ ਓਕੇ ਆ ਡਾਕੂਮੈਂਟ?
ਆਈਡੀ ਮਿਲੂਗੀ। ਹਾਂ, ਸਾਰੇ ਡਾਕੂਮੈਂਟ ਆਪਣੇ ਕੋਲੇ ਆ ਬਾਈ, ਆਈਡੀ ਪ੍ਰੂਫ ਸਾਰਾ ਕੁਝ ਨਾਲ ਆ। ਤੇ ਟਾਇਰਾਂ ਦੀ ਗੱਲ ਕਰਕੇ ਮੂਹਰਲੇ ਟਾਇਰ MRF ਦੇ 650 16 ਦੇ, ਇੱਕ ਨੰਬਰ ਵੱਡਾ ਪਾਏ ਵੇ ਆ।
ਠੀਕ ਆ ਬਾਈ। ਠੀਕ ਆ।
MRF ਦੇ ਟਾਇਰ 95 ਪੈਸੇ ਹੀ ਪਏ ਆ ਬਾਈ, ਆਹ ਵੇਖ ਲਓ ਵੀ ਹਜੇ MRF ਦਾ ਮਾਰਕਾ ਵੀ ਦਿੰਦਾ ਉੱਤੇ, ਪਰ ਆਪਾਂ ਜਾਂਦੀ 95 ਪੈਸੇ ਹੀ ਕਹਿੰਦੇ ਆ ਹਜੇ ਇਹਨੂੰ।
ਠੀਕ ਆ ਬਾਈ। ਠੀਕ ਆ। ਰੰਗ ਪੇਂਟ ਦੀ ਗੱਲ ਕਰੀਏ ਬਾਈ?
ਠੀਕ, ਰੰਗ ਪੇਂਟ ਦਾ ਬਾਈ ਸਾਰਾ ਰੀਨਲ, ਆਪਣੀ ਗਾਰੰਟੀ ਹੋਊਗੀ ਰੰਗ ਪੇਂਟ ਦੀ, ਹਜੇ ਜੋ ਡੀਜ਼ਲ ਪੰਪ ਵਾਲੀ ਸੀਲ ਸੂਲ ਹੁੰਦੀ ਆ ਪੰਪ ਤੇ ਲੱਗੀ, ਉਹ ਸਾਰਾ ਕੁਝ ਨਾਲ ਦਾ ਉਵੇਂ ਹੀ ਪਿਆ ਹਜੇ।
ਫੁੱਲ ਗਾਰੰਟੀ ਆ ਵੀ ਸਾਰਾ ਟਰੈਕਟਰ ਹੀ ਡੀਜ਼ਲ ਵਾਲਾ
ਬਾਡੀ ਲਾਈਨ ਦਾ ਵੇਲਾ ਵੀ ਕੈਮਰਾ ਮਾਰ ਕੇ ਚੈੱਕ ਕਰਾ ਦੇ, ਪੂਰਾ ਨਵਾਂ ਟਰੈਕਟਰ ਆ ਬਾਡੀ ਲਾਈਨ ਦਾ।
ਠੀਕ ਆ ਬਾਈ।
ਰਿਮਾਂ ਦੀ ਕੰਡੀਸ਼ਨ ਚੈੱਕ ਕਰਾ ਦੇ ਬਾਈ, ਵੀ ਜਿੰਨਾ ਕੁ ਰੰਗ ਚਲੋ ਜਿੱਥੋਂ ਕਿਤੋਂ ਲਿਆ ਵਾ, ਕੰਨੀ ਕੁੰਨੀ ਨਿਕਲੀ ਆ ਵੀ ਨਿਕਲੀ ਵੀ ਆ, ਪਰ ਰੀਨਲ ਆ ਸਾਰਾ ਬਾਈ ਇਹ।
ਠੀਕ ਆ। ਵੀ ਫੁੱਲ ਗਾਰੰਟੀ ਆਪਣੀ?
ਆਪਣੀ ਫੁੱਲ ਗਾਰੰਟੀ ਆ ਬਾਈ ਰੰਗ ਦੀ, ਰੀਨਲ ਦੀ ਟਰੈਕਟਰ ਦੀ।
ਠੀਕ ਆ। ਟਰੈਕਟਰ ਨਾਲ ਸਮਾਨ ਬਾਈ?
ਸਮਾਨ ਬਾਈ ਡੰਡਾ ਫੱਟੀ ਛਤਰੀ ਸਾਰਾ ਕੁਝ, ਬੈਂਪਰ ਵਗੈਰਾ ਨਾਲ ਮਿਲੂਆ। ਹੁੱਕ ਵਗੈਰਾ ਚੈੱਕ ਕਰਾ ਦੇ, ਪੂਰੀ ਨਾਲ ਦੀ ਹੁੱਕ ਵੇਖ ਲਓ ਵੀ ਪੂਰੀ ਵਧੀਆ ਪਈ ਆ, ਲੱਪਾ ਨਹੀਂ ਘਾਸ ਜਾਂਦਾ।
ਠੀਕ ਆ ਬਾਈ।
12 ਮਾਡਲ ਦੀ ਨਾਲ ਦੀ ਹੁੱਕ ਆ ਟਰੈਕਟਰ ਦੀ।
ਠੀਕ ਆ।
ਪੂਰਾ ਨਵਾਂ ਟਰੈਕਟਰ, ਮਗਰਾੜਾਂ ਦਾ ਬੇਦਾਗ ਆ, ਰਿਮਾਂ ਦਾ ਬੇਦਾਗ ਆ। ਆ ਵੀ ਇੱਕ ਵਾਰੀ ਚੈੱਕ ਕਰਾ ਦੇ ਵੀ ਆ ਵੀ ਜਿੱਥੋਂ ਕਦੋਂ ਚਲੋ ਮਾੜੀ ਮੋਟੀ ਕੰਨੀ ਨਿਕਲ ਜਾਂਦੀ ਹੈ ਜਿਵੇਂ ਹਨਾ, ਉਵੇਂ ਨਿਕਲੀ ਆ, ਪਰ ਆਪਾਂ ਕੀਤਾ ਨਹੀਂ ਕਿਤੋਂ ਇਹ ਰੀਨਲ ਆ।
ਹਾਂਜੀ ਹਾਂਜੀ। ਇੰਜਨ ਗੇਅਰ ਦੀ ਗੱਲ ਕਰੀਏ ਬਾਈ?
ਇੰਜਨ ਗੇਅਰ ਦੀ ਆਪਣੀ ਬਈ ਫੁੱਲ ਗਾਰੰਟੀ ਹੈ, ਬੰਦਾ ਸੌਦਾ ਟੁੱਕ ਲੇ ਮੇਰੇ ਨਾਲ, ਸੌਦਾ ਟੁੱਕ ਕੇ ਜੇ ਕੋਈ ਕਹਦੇ ਬੰਦਾ ਕਿੱਲਾ ਖੰਡ ਵਾਹੁਣਾ ਉਹਨੂੰ ਕਿ ਵਾਲਾ ਕੋਈ ਚੱਕਰ ਨਹੀਂ, ਹਾਂ ਵਾਹ ਕੇ ਲਿਜਾ ਸਕਦਾ।
ਠੀਕ ਆ। ਵੀ ਵਾਹ ਕੇ ਲਿਆਵੇ,
ਸਰਵਿਸ ਵਗੈਰਾ ਆਪਣੀ ਨਵੀਂ ਕਰਾਈ ਹੁੰਦੀ ਹੈ ਬਾਈ, ਡੀਜ਼ਲ ਫਿਲਟਰ, ਮੋਬਾਈਲ ਫਿਲਟਰ, ਇੰਜਨ ਦੀ ਸਰਵਿਸ ਨਵੀਂ ਹੋਈ ਵੀ ਹੈ।
ਵੀ ਜਾ ਕੇ ਜੋੜਨਾ ਹੀ ਆ।
ਜਾ ਕੇ ਕੰਮ ਲੈਣ ਵਾਲਾ ਗਾਹਕ ਆਵੇ ਆਪਣੇ ਕੋਲੇ। 12 ਮਾਡਲ ਆ ਇਹ।
ਕੀ ਕੀ ਡਿਮਾਂਡ ਆ ਬਾਈ?
12 ਮਾਡਲ ਦੀ ਬਾਈ ਡਿਮਾਂਡ ਤਾਂ ਆਪਣੀ ਹੈਗੀ ਆ 3,95,000 ਰੁਪਿਆ, 395 ਰੇਟ ਆ 12 ਮਾਡਲ ਦਾ।
ਠੀਕ ਆ।
ਠੀਕ ਆ, ਜੇ ਕੋਈ ਬੰਦਾ ਤੇਰੀ ਐਡ ਵੇਖ ਕੇ ਆਪਣੇ ਕੋਲੇ ਪਹੁੰਚਦਾ, ਠੀਕ ਆ, ਤੇਰੀ ਐਡ ਤੇ ਚੱਲਦੀ ਐਡ ਤੇ ਡਿਸਕਾਊਂਟ ਦੇ ਦਿੰਦਾ, 3,80,000 ਦਾ ਟਰੈਕਟਰ ਦੇ ਦੂੰਗਾ, 15,000 ਰੁਪਏ ਦਾ ਮਾਨਤਾਨ ਹੋ ਜੂਗਾ, ਡਾਕੂਮੈਂਟ ਪੂਰੇ ਮਿਲਣਗੇ, ਇੰਜਨ ਗੇਅਰ ਦੀ ਗਾਰੰਟੀ ਆਪਣੀ ਪੂਰੀ।
ਹਾਂ, ਠੀਕ ਆ ਬਾਈ। 15,000 ਦਾ ਮਾਨਤਾਨ ਕਰ ਦੋਗੇ? ਠੀਕ ਆ। ਠੀਕ ਆ ਬਾਈ। ਅੱਗੇ ਆ ਗਿਆ ਫਾਰਮ 60,
ਹਾਂ, ਫਾਰਮ ਟਰੈਕ 60
ਇਹ ਕਿਹੜਾ ਮਾਡਲ ਆ?
ਇਹ ਹੈਗਾ ਜੀ 2006 ਮਾਡਲ, ਫਾਰਮ ਟਰੈਕ 60 2006 ਮਾਡਲ ਹੈ, ਨੰਬਰ ਪੰਜਾਬ ਹੈ ਇਹਦਾ ਵੀ, ਪੰਜਾਬ ਦਾ ਨੰਬਰ ਹੈ ਤੇ ਚਿੱਪ ਵਾਲੀ ਕਾਪੀ ਹੈ ਬਾਈ ਇਹਦੀ।
ਠੀਕ ਆ। ਪੰਜਾਬ ਨੰਬਰ। ਠੀਕ ਆ ਬਾਈ।
ਹਾਂ, ਚਿੱਪ ਵਾਲੀ ਕਾਪੀ, ਪੰਜਾਬ ਨੰਬਰ। ਟਾਇਰਾਂ ਦੀ ਗੱਲ ਕਰਕੇ ਚਾਰੇ ਟਾਇਰ ਕੰਪਨੀ ਦੇ 70 ਤੋਂ 75 ਪੈਸੇ ਟਾਇਰ ਆ ਬਾਈ, 70 ਪੈਸੇ ਖਰੇ ਟਾਇਰ ਆ ਯਾਰ ਜਮਾਂ, 13 ਦੇ ਟਾਇਰਾਂ 'ਚ ਆ ਬਾਈ ਇਹ।
70 ਤੋਂ 75 ਪੈਸੇ। ਠੀਕ ਆ ਬਾਈ।
ਤੇ ਹੁੱਕ ਵਗੈਰਾ ਚੈੱਕ ਕਰਾ ਦੇ, ਪੂਰੀ ਵਧੀਆ ਹੈਵੀ ਹੁੱਕ ਲੱਗੀ ਆ, ਡੰਡਾ ਫੱਟੀ ਨਾਲ ਆ ਸਾਰਾ ਕੁਝ।
ਸਮਾਨ ਬਾਈ ਇਹਦੇ ਨਾਲ? ਠੀਕ ਆ ਬਾਈ।
ਠੀਕ ਆ।
ਸਮਾਨ ਬਾਈ?
ਹਾਂ, ਛਤਰੀ ਇਹਦੇ ਨਾਲ ਹੈ ਨਹੀਂ, ਉਹ ਆਪਾਂ ਦੇ ਦਾਂਗੇ ਬਾਈ।
ਵੀ ਪੂਰਾ ਕਰਕੇ ਦਿਓਗੇ?
ਹਾਂ, ਸਮਾਨ ਛਤਰੀ ਆਪਾਂ ਨਾਲ ਦੇਵਾਂਗੇ।
ਠੀਕ ਆ, ਡੰਡਾ ਫੱਟੀ
ਡੰਡਾ ਫੱਟੀ ਬੈਂਪਰ ਸਾਰਾ ਕੁਝ ਨਾਲ ਹੈ, ਛਤਰੀ ਹੈ ਨਹੀਂ, ਉਹ ਆਪਾਂ ਲਾ ਕੇ ਦੇਵਾਂਗੇ ਗਾਹਕ ਨੂੰ।
ਠੀਕ ਆ ਬਾਈ, ਰੰਗ ਪੇਂਟ ਦਾ ਰੀਨ ਵਾਲਾ।
ਠੀਕ ਆ। ਰੰਗ ਪੇਂਟ ਦਾ ਬਾਈ ਸਾਰਾ ਰੀਜਨਲ ਆ ਟਰੈਕਟਰ, ਜੋ ਕਿਤੋਂ ਮਾੜਾ ਮੋਟਾ ਲਿਆ ਵਾ ਕਿਤੋਂ ਉਹ ਗੱਲ ਵੱਖ ਆ ਵੀ ਜਿਵੇਂ ਆ ਮਾੜਾ ਮੋਟਾ ਹਿੱਸੇ ਤੇ ਕਿਤੇ ਸਕ੍ਰੈਚ ਵਗੈਰਾ ਹੈਗੇ ਆ, ਪਰ ਕਿਤੋਂ ਹੋਇਆ ਨਹੀਂ ਪੇਂਟ, ਜਿਵੇਂ ਕਹਿ ਦਈਏ ਆਪਾਂ ਕਹਿ ਦਈਏ।
ਠੀਕ ਆ। ਹਾਂਜੀ, ਠੀਕ ਆ ਬਾਈ।
ਬਾਡੀ ਲਾਈਨ ਦਾ ਪੂਰਾ ਸਾਫ ਆ, ਰਿਮਾਂ ਦਾ ਬੇਦਾਗ ਆ ਟਰੈਕਟਰ ਵੇਖਦਾ ਪੂਰੇ ਸ਼ੀਸ਼ੇ ਵਰਗੇ ਰਿਮ ਆ।
ਠੀਕ ਆ।
ਇੰਜਨ ਗੇਅਰ ਦੀ ਆਪਣੀ ਇਹ ਟਰੈਕਟਰ ਦੀ ਇੰਨੀ ਫੁੱਲ ਗਾਰੰਟੀ ਆ ਵੀ ਬੰਦਾ ਮੇਰੇ ਨਾਲ ਸੌਦਾ ਕਰਕੇ 100 ਰੁਪਿਆ ਸਾਈ ਦੇ ਕੇ ਬੰਦਾ ਕਹਿੰਦੇ ਮੈਂ ਵਾਹੁਣਾ ਕਿੱਲਾ ਖੰਡ, ਆਪਾਂ ਉਹ ਆ ਦਾਂਗੇ ਟਰੈਕਟਰ, ਕੋਈ ਚੱਕਰ ਨਹੀਂ।
ਹਾਂਜੀ, ਵਾਲੇ।
ਤੇ ਚੈਪ ਵਾਲੀ ਕਾਪੀ ਆ ਬਾਈ ਇਹਦੀ, 6 ਮਾਡਲ ਆ, ਡਬਲ ਕਲੱਚ, 6 ਮਾਡਲ, ਛਤਰੀ ਹੈ ਨਹੀਂ, ਉਹ ਦੇਵਾਂਗੇ ਨਾਲ।
ਠੀਕ ਆ ਬਾਈ, ਚੈਪ ਵਾਲੀ ਕਾਪੀ ਆ, ਡਬਲ ਕਲੱਚ ਆ ਨਾ। ਡਿਮਾਂਡ ਦੱਸੋ।
ਡਿਮਾਂਡ ਆਪਣੀ ਹੈਗੀ ਆ ਬਾਈ 2,52,000 ਰੁਪਈਆ 6 ਮਾਡਲ ਦੀ।
ਜਿਹੜਾ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ,
ਵੀਡੀਓ ਸ਼ੇਅਰ ਕਰਕੇ ਆਉਂਦਾ ਜੇ ਕੋਈ ਤੇਰੀ ਐਡ ਤੇ ਵੀਰ ਆਪਣੇ ਕੋਲੇ ਪਹੁੰਚਦਾ, ਟਰੈਕਟਰ ਦੇ ਦਾਂਗੇ ਆਪਾਂ 2,40,000 ਦਾ ਵੀਰੇ।
12,000 ਦਾ ਮੰਤਰ ਕਰ ਦਾਂਗੇ।
12,000 ਰੁਪਈਆ ਤੇਰੀ ਐਡ ਚੱਲਦੀ ਐਡ ਤੇ ਡਿਸਕਾਊਂਟ ਦੇ ਦਿੰਨੇ ਆ। ਪੂਰਾ ਕੋਕਾ ਪੀਸ ਟਰੈਕਟਰ ਆ ਬਾਈ, ਇੰਜਨ ਗੇਅਰ ਦੀ ਮੇਰੀ ਫੁੱਲ ਗਾਰੰਟੀ ਹੋਊ ਟਰੈਕਟਰ ਦੀ।
ਠੀਕ ਆ ਬਾਈ। ਠੀਕ ਆ।
ਵੀ ਬੰਦਾ ਕਹਿੰਦੇ ਨਾ ਮੈਂ ਵਾਹੁਣਾ, ਉਹਨੂੰ ਕਿ ਵੀ ਕੋਈ ਚੱਕਰ ਨਹੀਂ ਬਾਈ, ਵਾਹਲਾ ਪਹਿਲੋਂ ਵਾਹਲਾ ਫੇਰ ਸੌਦਾ, ਪੂਰੀ ਗਾਰੰਟੀ ਆ।
ਹਾਂਜੀ, ਪਹਿਲਾਂ ਵਾਲਾ। ਠੀਕ ਆ ਬਾਈ।
ਛਤਰੀ ਹੈ ਨਹੀਂ, ਉਹ ਮੈਂ ਲਾ ਕੇ ਦਊਂਗਾ ਛਤਰੀ ਜਿਹੜੀ ਗਾ।
ਇੱਕ ਆਪਣੇ ਕੋਲੇ ਅਰਜਨ ਆ ਬਾਈ।
ਇੱਕ ਆਪਣੇ ਕੋਲੇ ਬਈ ਅਰਜਨ ਇੱਕ ਹੋਰ ਖੜਾ। ਹਾਂਜੀ,
ਅਰਜਨ ਕਿਹੜਾ? 605
ਇਹ ਬਾਈ 605 Arjan changer mat, changer mat, PTO side clutch, PTO ਵਾਲਾ side clutch, changer gear.
changer mat ਵਾਲਾ, PTO side clutch, Punjab number ਆ, Firozpur ਦਾ
ਹਾਂ, ਪੰਜਾਬ ਨੰਬਰ ਹੈ, ਆਈਡੀ ਇਹਦੇ ਨਾਲ ਵੀ ਮਿਲੂਗੀ ਬਾਈ, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ, ਡਾਕੂਮੈਂਟ ਪੂਰੇ ਮਿਲਣਗੇ ਇਹਦੇ ਨਾਲ, ਕੋਈ ਨਾ ਕਰਾਉਣ ਤੱਕ ਦਿੱਕਤ ਨਹੀਂ ਆਉਂਦੀ ਯਾਰ ਕਿਸੇ ਨੂੰ, ਕੋਈ ਗਾਹਕ ਨੂੰ।
ਵੀ ਸਾਰਾ ਡਾਕ। ਠੀਕ ਆ। ਟਾਇਰਾਂ ਦੀ ਗੱਲ ਕਰੀਏ। ਠੀਕ ਆ, ਟਾਇਰਾਂ ਦੀ ਗੱਲ ਕਰੀਏ।
ਟਾਇਰਾਂ ਦੀ ਗੱਲ ਕਰਕੇ ਮਗਰਲੇ ਟਾਇਰ ਬਾਈ ਕੰਪਨੀ ਦੇ 90 ਪੈਸੇ, ਮੂਹਰਲੇ ਟਾਇਰਾਂ ਦੀ ਗੱਲ ਕਰਕੇ 80 ਪੈਸੇ।
ਰੰਗ ਪੇਂਟ ਦਾ।
ਰੰਗ ਪੇਂਟ ਦਾ ਬਾਈ ਸਾਰਾ ਰੀਜਨਲ ਆ, ਜਿੱਥੋਂ ਕਿਤੋਂ ਮਾੜਾ ਮੋਟਾ ਕੋਈ ਹੈਗਾ ਲਿਆ ਵਾ ਕੋਈ ਰਿੰਮਾਂ ਤੇ, ਕੋਈ ਜਿੱਥੋਂ ਕਿਤੋਂ ਲੈ ਜਾਂਦਾ ਰਿੰਮਾਂ ਤੇ ਮਾੜਾ ਮੋਟਾ ਅੰਦਰੋਂ ਅੰਦਰੋਂ, ਉਹ ਲਿਆ ਕੀਤਾ ਨਹੀਂ ਕਿਤੋਂ, ਜਿਵੇਂ ਕਹਿ ਦਈਏ।
ਠੀਕ ਆ। ਹਾਂ, ਵੀ ਬਾਕੀ tractor ਰੀਨ ਵਾਲਾ।
ਹਾਂ, tractor ਰੀਨ ਵਾਲਾ, ਨਗ ਸਾਰੇ ਪੂਰੇ ਆ, ਡੰਡਾ ਫੱਟੀ ਛਤਰੀ ਫਾਈਬਰ ਦੀ ਛਤਰੀ ਆ, ਇਹ ਸਾਰਾ ਕੁਝ ਆਈ ਨਾਲ ਮਿਲੂਗਾ।
ਠੀਕ ਆ ਬਾਈ।
ਆਹ ਚੈੱਕ ਕਰਾ ਦੇ ਵੀ ਜੋ ਕਿਤੋਂ ਕੰਨੀ ਨਿਕਲੀ ਆ ਮਾੜੀ, ਜੋ ਨਿਕਲੀ ਆ ਕਿਤੋਂ ਕਰੀ ਨਹੀਂ ਗੀ ਰੰਗ ਦੀ ਆਪਾਂ।
ਠੀਕ ਆ।
ਹਾਂ, ਬਾਡੀ ਲਾਈਨ ਤੇ ਕੈਮਰਾ ਮਾਰ ਕੇ ਚੈੱਕ ਕਰਾ ਦੇ, ਪੂਰਾ ਨਵਾਂ ਟਰੈਕਟਰ ਆ ਬਾਡੀ ਲਾਈਨ ਦਾ।
ਵਾਹ ਕੇ ਲਿਆਵੇ ਵੀ
ਵਾਹ ਕੇ ਯਾਰ ਆਪਣੀ ਗਾਰੰਟੀ ਬਾਈ ਇਹੀ ਆ, ਗਾਹਕ ਤੇਰੀ ਐਡ ਤੇ ਆਉਂਦਾ 100 ਰੁਪਿਆ ਸਾਈ ਦੇ ਦੇ ਮੈਨੂੰ, ਤੇ ਉਹਨੂੰ ਜੇ ਗਾਹਕ 100 ਰੁਪਿਆ ਸਾਈ ਤੇ ਵਾਹੁਣਾ, ਉਹਨੂੰ ਕੋਈ ਵਾਲਾ ਕੋਈ ਚੱਕਰ ਨਹੀਂ।
ਤਿੰਨਾਂ ਚੋਂ ਜਿਹੜਾ ਤਿੰਨੇ tractor ਹੀ ਆ।
ਤਿੰਨੇ ਟਰੈਕਟਰਾਂ ਦੀ ਆਪਣੀ ਇਹੀ ਗਾਰੰਟੀ ਆ ਬਈ, ਜਿਹੜੀ ਟਰੈਕਟਰਾਂ ਦੀ ਐਡ ਪਾਉਣੇ ਆ ਆਪਣੀ ਇਹੀ ਗਾਰੰਟੀ ਹੁੰਦੀ ਹੈ ਵੀ ਗਾਹਕ ਚੈੱਕ ਕਰ ਲੇਵਾ ਕਿ ਯਾਰ ਆਪਾਂ ਨੂੰ ਕੋਈ ਦੁੱਖ ਨਹੀਂ ਉਹ ਚੀਜ਼ ਦਾ।
ਡਿਮਾਂਡ ਦੱਸੋ ਬਈ ਇਹਦੀ।
ਡਿਮਾਂਡ ਦਾ ਬਾਈ ਤੈਨੂੰ ਮੈਂ ਦੱਸ ਦਿੰਦਾ ਵੀ 605 changer mat, side clutch, reverse PTO, double power steering, double clutch, full top model tractor ਹੈ ਇਹ, ਠੀਕ ਆ।
ਠੀਕ ਆ। ਠੀਕ ਆ ਬਈ।
ਬਾਡੀ ਲਾਈਨ ਦਾ ਪੂਰਾ ਰੀਜਨਲ, ਜੋ ਪਾਈਪਾਂ ਵਗੈਰਾ ਹਜੇ ਏਜੰਸੀ ਦੀਆਂ ਸਾਰਾ ਕੁਝ ਨਾਲ ਦਾ ਉਵੇਂ ਪਿਆ, ਜੋ ਮੋਹਰਾਂ ਚਿੱਟਾਂ ਮਗਰਾੜਾਂ ਦੀਆਂ ਏਜੰਸੀ ਦੀਆਂ ਸਾਰੀਆਂ ਉਵੇਂ ਦੀਆਂ ਉਵੇਂ ਪਈਆਂ ਟਰੈਕਟਰ ਤੇ ਹਾਜ਼ਰ, ਠੀਕ ਆ।
ਠੀਕ ਆ। ਠੀਕ ਆ ਬਈ।
ਕਾਪੀ ਕਾਗਜ਼ਾਂ ਦੀ ਆਪਣੀ ਨਾ ਹੋਣ ਤੇ ਕੋਈ ਜ਼ਿੰਮੇਵਾਰੀ ਹੈ,
ਠੀਕ ਆ ਬਾਈ।
ਡਿਮਾਂਡ ਦੀ ਗੱਲ ਕਰੀਏ ਬਾਈ, ਡਿਮਾਂਡ ਤਾਂ ਆਪਣੀ ਹੈਗੀ ਆ 4,85,000 ਰੁਪਿਆ।
ਜਿਹੜਾ ਕਰਕੇ ਆਉਂਦਾ ਆਪਣੀ ਵੀਡੀਓ ਨੂੰ ਸ਼ੇਅਰ,
ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਆਪਾਂ ਤੇਰੀ ਚੱਲਦੀ ਐਡ ਤੇ ਡਿਸਕਾਊਂਟ ਦੇ ਦਿੰਦੇ ਆ, 4,70,000 ਰੁਪਏ ਦਾ ਰੇਟ ਦੇ ਦਾਂਗੇ ਵੀਰੇ ਆਪਾਂ।
15,000 ਦਾ ਮਾਣ ਤਾਨ ਹੋਰ ਕਰ ਦਾਂਗੇ।
15,000 ਰੁਪਏ ਦਾ ਮਾਨਤਾਨ ਕਰ ਦਿੰਦੇ ਆ ਆਪਾਂ।
ਠੀਕ ਆ। ਇਹ ਬਾਈ ਤਿੰਨੇ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਪਿੰਡ ਬਾਈ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਨੇੜੇ ਮੇਰਾ ਪਿੰਡ ਆ ਸੁਖਾਨੰਦ।
ਠੀਕ ਆ ਬਾਈ, ਨੰਬਰ ਬੋਲੀ।
ਨੰਬਰ 94175 81582 ਤੇ ਆਪਣੇ ਨਾਲ ਗੱਲਬਾਤ ਕਰ ਸਕਦੇ।
ਠੀਕ ਆ,
ਜੇ ਕਿਸੇ ਵੀਰ ਨੇ ਤਿੰਨਾਂ ਟਰੈਕਟਰਾਂ ਦੀ ਆਪਾਂ ਐਡ ਪਾਈ ਆ, ਤੂੰ ਤਿੰਨਾਂ ਟਰੈਕਟਰਾਂ ਬਾਰੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ, 94175 81582 ਤੇ ਗੱਲਬਾਤ ਕਰ ਸਕਦੇ ਆ।
ਠੀਕ ਆ, ਠੀਕ ਆ, ਠੀਕ ਆ ਬਾਈ,
ਜੇ ਕਿਸੇ ਵੀਰ ਨੇ ਕੋਈ ਟਰੈਕਟਰਾਂ ਬਾਰੇ ਫੋਟੋਆਂ ਮੰਗਾਉਣੀਆਂ, ਕੋਈ ਜਾਣਕਾਰੀ ਲੈਣੀ ਹੈ।
ਠੀਕ ਆ ਬਾਈ। ਹੁਣ ਨਾ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਹੈਗਾ ਮਾਨ ਤਾਨ ਕਰਨਾ।
ਮੈਂ ਨਾ ਬਾਈ ਜੀ, ਜਿਹੜੀ ਗੱਲ ਆਪਾਂ ਐਡ ਤੇ ਬੋਲੇ ਆ, ਉਹ ਗੱਲ ਆਪਾਂ ਪਗਾਵਾਂਗੇ ਯਾਰ।
ਠੀਕ ਹੈ ਜੀ।
ਹਾਂ।
ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।